ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਰਿਆਂ ਦਾ ਮੇਰੇ channel My Home and My Work ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਤੇ ਲਓ ਜੀ, ਆਪਾਂ ਵੀਡੀਓ ਸਟਾਰਟ ਕਰਦੇ ਆਂ ਬਾਂਹ ਦੇ ਡਿਜ਼ਾਈਨ ਤੋਂ। ਬਾਂਹ ਦਾ ਡਿਜ਼ਾਈਨ ਬਣਾਵਾਂਗੇ ਆਪਾਂ ਨਵੇਂ ਤਰੀਕੇ ਨਾਲ। ਆ ਇਹਦੇ ਨਾਲ ਪਲੇਨ ਸਲਵਾਰ ਹੈ ਤੇ ਇਸ ਤਰ੍ਹਾਂ ਦਾ ਆਪਣੇ ਕੋਲੇ ਹੈਗਾ ਕਮੀਜ਼। ਤੇ ਇਹਦੇ ਵਾਸਤੇ ਜੀ ਜਿਹੜੀ ਆਪਾਂ ਆਹ ਇੱਥੋਂ ਦੋ ਢਾਈ ਇੰਚ ਚੌੜੀ ਇੱਥੋਂ ਤੇ ਇੱਥੋਂ ਆਪਾਂ ਇਸ ਤਰ੍ਹਾਂ ਕਰਕੇ ਇਹਦੀ ਡਿਜ਼ਾਈਨ ਬਣਾ ਲਿਆ। ਤੁਸੀਂ ਇਹ ਇੱਥੋਂ ਛੋਟਾ ਕਰਕੇ ਇਹਦੀ ਕੰਨੀਆਂ ਤੋਂ ਵੱਡਾ ਵੀ ਕਰ ਸਕਦੇ ਆ ਤੇ ਤੁਸੀਂ ਕੰਨੀਆਂ ਤੋਂ ਛੋਟਾ ਕਰਕੇ ਵਿਚਾਲਿਓਂ ਵੀ ਵੱਡਾ ਕਰ ਸਕਦੇ ਆ। ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗੇ ਉਸ ਤਰ੍ਹਾਂ ਤੁਸੀਂ ਡਿਜ਼ਾਈਨ ਬਣਾ ਲਿਓ ਜੀ। ਤੇ ਇਹਦੇ ਵਾਸਤੇ ਜੀ ਆਪਾਂ ਰੱਖਾਂਗੇ ਲੈਸ। ਲੈਸ ਆਪਾਂ ਲਈ ਆ ਸਲਵਾਰ ਨਾਲ ਦੀ। ਤੇ ਇਹਦੇ ਵਾਸਤੇ ਜੀ ਆਪਾਂ ਇਹਦਾ ਮੂੰਹ ਕਰਕੇ ਰੱਖਾਂਗੇ ਅੰਦਰ ਨੂੰ, ਜਿਵੇਂ ਮੈਂ ਘੇਰੇ ਦੀ ਪੱਟੀ ਦਾ ਦੱਸਿਆ ਸੀਗਾ ਉਸੇ ਤਰ੍ਹਾਂ ਹੀ ਜੀ। ਤੇ ਆਹ ਹੈਗਾ ਇਹਦਾ ਸਿੱਧ ਪੁੱਠ ਚੈੱਕ ਕਰ ਲੈਣੀ ਆ ਜੀ ਆਪਾਂ। ਇਹ ਇਹਦਾ ਪਾਸਾ ਹੈਗਾ ਪੁੱਠਾ ਤੇ ਇਸੇ ਤਰ੍ਹਾਂ ਕਰਕੇ ਆਪਾਂ ਰੱਖਾਂਗੇ ਤਾਂ ਕਿ ਮੁੜ ਕੇ ਇਹ ਸਿੱਧੇ ਨਾਲ ਸਿੱਧੇ ਪਾਸੇ ਲੈਸ ਰੱਖ ਕੇ ਰੱਖਾਂਗੇ ਜੀ। ਇੱਥੋਂ ਆਪਾਂ ਕਰ ਲੈਂਦੇ ਸਟਾਰਟ ਇਹਨੂੰ। ਲਓ ਜੀ, ਆਪਾਂ ਕਰ ਲਈਏ ਸਟਾਰਟ। ਵਾਹਿਗੁਰੂ ਜੀ। ਇਸ ਤਰ੍ਹਾਂ ਲੈਸ ਧਰ ਕੇ ਲਾਉਣੀ ਆਪਾਂ ਕਰ ਦਿੰਨੇ ਆ ਸਟਾਰਟ ਜੀ। ਲਓ ਜੀ, ਆਪਾਂ ਲੈਸ ਇੱਥੇ ਲਿਆਂਦੀ, ਆਪਾਂ ਵਿਚਾਲੇ ਜਿਹੜਾ ਕਟਾਮ ਜਿਹਾ ਦਿੱਤਾ ਉੱਥੋਂ ਤੱਕ। ਤੇ ਜਦੋਂ ਆਪਾਂ ਬਾਂਹ ਤੇ ਰੱਖ ਕੇ ਲਾਵਾਂਗੇ ਇਸ ਤਰ੍ਹਾਂ ਕਰਕੇ ਇਹ ਸਿੱਧੀ ਹੋ ਜੂਗੀ ਜੀ। ਇਸ ਤਰ੍ਹਾਂ ਕਰਕੇ ਅੰਦਰ ਬਾਹਰ ਨੂੰ ਮੂੰਹ ਕਰਕੇ ਆਪਾਂ ਲਾ ਲਾਂਗੇ। ਇੱਥੇ ਆਪਾਂ ਵਿਚਾਲੇ ਆ ਗਈ, ਇੱਥੇ ਆਪਾਂ ਚੱਕ ਕੇ ਮਸ਼ੀਨ ਥੋੜ੍ਹੀ ਜਿਹੀ ਫੇਰ ਲੈਸ ਲਾਉਣੀ ਸਟਾਰਟ ਕਰ ਦਾਂਗੇ। ਇਸੇ ਤਰ੍ਹਾਂ ਆਪਾਂ ਕੰਪਲੀਟ ਕਰ ਲਾਂਗੇ ਸਾਰੀ ਨੂੰ। ਆ ਆਪਾਂ ਲਾ ਕੇ ਕਰ ਲਈ ਆ ਕੰਪਲੀਟ ਜੀ। ਹੁਣ ਆਪਾਂ ਜਿਹੜਾ ਮੂਹਰੇ ਲੈ ਕੇ ਆਉਣੀ ਉਹਦੇ ਵਾਸਤੇ ਧਰ ਲੈਨੇ ਆ ਜੀ। ਇਹਨਾਂ ਦੇ ਮੂੰਹ ਇੱਕ ਦੂਜੇ ਵੱਲ ਕਰਕੇ ਰੱਖਾਂਗੇ ਤਾਂ ਫੇਰ ਦੋਵਾਂ ਦੇ ਮੂੰਹ ਬਾਹਰ ਨੂੰ ਨਿਕਲ ਜਾਣਗੇ ਜੀ ਜਦੋਂ ਆਪਾਂ ਲਾਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਵੀ ਸਟਾਰਟ ਕਰ ਲਈਏ। ਇਸੇ ਤਰ੍ਹਾਂ ਇਹ ਲੱਗ ਜਾਣੀ ਹੈ। ਆਪਾਂ ਤੁਹਾਨੂੰ ਲਾ ਕੇ ਦਿਖਾ ਦਿੰਨੇ ਆ। ਇਹ ਲੈਸ ਉੱਪਰ ਪਰ ਪੁੱਠੀ ਰੱਖੀ ਹੈ, ਪੁੱਠਾ ਪਾਸਾ ਉੱਪਰ ਹੈ ਲੈਸ ਦਾ ਜੀ। ਜਦੋਂ ਆਪਾਂ ਲਾਵਾਂਗੇ ਸਿੱਧੀ ਹੋ ਜੂਗੀ ਜੀ। ਇਸੇ ਤਰ੍ਹਾਂ ਰੱਖ ਕੇ ਨਾ ਆਪਾਂ ਲਾ ਲੈਨੇ ਆ।
ਬਾਂਹ ਦਾ ਡਿਜ਼ਾਈਨ ਦਾ ਬਹੁਤ ਸਾਰੇ ਡਿਜ਼ਾਈਨ ਹੈਗੇ ਆ ਜੀ, ਜਿਸ ਤਰ੍ਹਾਂ ਦੇ ਤੁਸੀਂ ਮਰਜ਼ੀ ਆਪਦੇ ਹਿਸਾਬ ਦੇ ਨਾਲ ਪਾਓ। ਆਪਾਂ ਲੈਸ ਕੱਟ ਲਈਏ ਵਾਧੂ ਤੇ ਇਹਦੇ ਸਿਉਣ ਨੂੰ ਕਰ ਦਿੰਦੇ ਹਾਂ ਕੰਪਲੀਟ। ਲਓ ਜੀ, ਇਹ ਹੋ ਗਈ ਕੰਪਲੀਟ। ਤੇ ਹੁਣ ਆਪਾਂ ਵਾਧੂ ਘਾਟੂ ਕੱਟ ਤਾਗੇ ਦੇਈਏ ਕੱਟ, ਤੇ ਆਪਣੀ ਆ ਗਈ ਆਹ ਬਾਂਹ। ਬਾਂਹ ਆਪਣੀ ਸਿੰਪਲ ਹੀ ਆ ਜੀ, ਜਿਵੇਂ ਆਪਾਂ ਕੱਟੀਏ, ਤੁਸੀਂ ਤੁਹਾਡੀ ਮਰਜ਼ੀ ਰਹੂਗੀ। ਤੁਸੀਂ ਜਾਣੀ ਕਿ ਇਹ ਸਿੱਧਾ ਪਾਸਾ ਜਿਹੜਾ ਸਿੱਧਾ ਸਿੱਧ ਪੁੱਠੇ ਦੀ ਚੈੱਕ ਕਰ ਲੈਣੀ ਆ। ਸਿੱਧਾ ਪਾਸਾ ਆਹ ਤੁਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਵੀ ਰੱਖ ਕੇ ਲਾ ਲਓ, ਤੁਸੀਂ ਇਹਨੂੰ ਇਹਦੇ ਉੱਪਰ ਰੱਖ ਕੇ ਇਸੇ ਤਰ੍ਹਾਂ ਰੱਖ ਕੇ ਵੀ ਲਾ ਸਕਦੇ ਆ ਜੀ। ਜਿਵੇਂ ਮਤਲਬ ਕਿ ਇਸੇ ਤਰ੍ਹਾਂ ਰੱਖ ਕੇ ਲਾਉਂਗੇ ਨਾ, ਤੇ ਜਦੋਂ ਸਿੱਧੀ ਹੋਊਗੀ ਇਹ ਬਾਹਰਲੇ ਪਾਸੇ ਆ ਜਾਊਗੀ। ਇਹ ਤੁਹਾਡੀ ਮਰਜ਼ੀ ਰਹੂਗੀ ਵੀ ਤੁਸੀਂ ਕਿਸ ਤਰ੍ਹਾਂ ਲਾਉਣੀ ਪਸੰਦ ਕਰਦੇ ਆ। ਆਪਾਂ ਲਾਉਣੀ ਸਟਾਰਟ ਕਰਦੇ ਆ ਜੀ ਇਹਨੂੰ ਇਸੇ ਤਰ੍ਹਾਂ ਰੱਖ ਕੇ। ਧਾਗੇ ਕੱਟ ਲਈਏ ਜੀ ਵਾਧੂ ਘਾਟੂ। ਇਹਨੂੰ ਆਪਾਂ ਜਾਂ ਤਾਂ ਤੁਸੀਂ ਕੱਚਾ ਕਰ ਲਿਓ, ਨਹੀਂ ਤੁਸੀਂ ਇਸ ਤਰ੍ਹਾਂ ਰੱਖ ਕੇ ਨਾ ਇਹਨੂੰ ਐਂ ਜਦੋਂ ਸਿਉਣ ਲਾਉਂਗੇ, ਨਾਲੇ ਤਾਂ ਆਪਣੀ ਗੁੰਮ ਸਿਲਾਈ ਹੋ ਜੂਗੀ ਇਹ, ਨਾਲੇ ਆਪਣੀ ਇਹ ਸਿਉਣ ਇਸੇ ਤਰ੍ਹਾਂ ਰੱਖ ਕੇ ਲਾਉਣੀ ਆ ਜੀ। ਇਸ ਤਰ੍ਹਾਂ ਰੱਖ ਕੇ ਲਾਉਂਗੇ ਨਾ, ਇਹ ਆਪਣੀ ਬਾਂਹ ਪੁੱਠੀ ਆ ਤੇ ਇਹ ਉੱਪਰ ਰੱਖਿਆ ਸਿੱਧਾ, ਜਦੋਂ ਇਹਨੂੰ ਆਪਾਂ ਬਾਹਰ ਕੱਢਾਂਗੇ ਇਹ ਆ ਜੂਗਾ ਆਟੋਮੈਟਿਕ ਆਪਣੇ ਸਿੱਧੇ ਪਾਸੇ। ਆਪਾਂ ਇਸੇ ਤਰ੍ਹਾਂ ਹੀ ਕਰਕੇ ਲਾ ਲੈਨੇ ਆ ਜੀ। ਦੂਜਿਆਂ ਦਾ ਤਰ੍ਹਾਂ ਸਾਰਿਆਂ ਨੂੰ ਪਤਾ ਹੁੰਦਾ। ਇਸੇ ਤਰ੍ਹਾਂ ਰੱਖ ਕੇ ਆਪਾਂ ਇਹਨੂੰ ਕੰਪਲੀਟ ਕਰ ਲੈਨੇ ਆ। ਲਓ ਜੀ, ਆਪਣੀ ਹੋ ਗਈ ਕੰਪਲੀਟ ਇਹ। ਲਓ ਜੀ, ਆ ਸਿੱਧੇ ਪਾਸੇ ਆਪਣੀ ਆ ਜੂਗੀ, ਆਪਾਂ ਕੱਢ ਲਗੇ। ਵੈਸੇ ਤੁਸੀਂ ਇਦਾਂ ਹੀ ਰੱਖ ਕੇ ਲਾਉਂਗੇ ਤਾਂ ਈਜੀ ਰਹੂਗਾ ਤਰੀਕਾ, ਕਿਉਂਕਿ ਵਾਲ ਵੂਲ ਨਹੀਂ ਪੈਂਦੇਗੇ। ਹੁਣ ਆਹ ਵਾਲੀ ਸਾਈਡ ਤੇ ਜਿਹੜੀ ਹੈਗੀ ਆ ਜੀ, ਇਹਨੂੰ ਆਪਾਂ ਰੱਖ ਕੇ ਲਾਵਾਂਗੇ ਇਸ ਤਰ੍ਹਾਂ। ਇਹ ਪੁੱਠੀ ਆ ਨਾ ਇਸ ਤਰ੍ਹਾਂ, ਇਹਨੂੰ ਜਦੋਂ ਆਪਾਂ ਇਸ ਤਰ੍ਹਾਂ ਸਿਲਾਈ ਕਰਾਂਗੇ ਤੇ ਇਹ ਸਿੱਧੀ ਹੋ ਜੂਗੀ। ਸਾਰੇ ਵਾਲ ਕੱਢ ਕੇ, ਵੈਸੇ ਤਾਂ ਕਾਟਨ ਦਾ ਕੱਪੜਾ ਸਿਲਾਈ ਕਰਨਾ ਬਹੁਤ ਸੌਖਾ ਹੁੰਦਾ। ਵਾਲ ਵੂਲ ਕੱਢ ਕੇ ਇਹਦੀ ਸਾਰੇ ਚੈੱਕ ਕਰਕੇ ਤੁਸੀਂ ਇਸੇ ਤਰ੍ਹਾਂ ਹੌਲੀ ਹੌਲੀ ਲਾ ਦਿਓ ਜੀ, ਜਿਵੇਂ ਇਹਦਾ ਡਿਜ਼ਾਈਨ ਬਣਦਾ।
ਬਹੁਤ ਸੌਖਾ ਤੇ ਆਸਾਨ ਜਿਹਾ ਤਰੀਕਾ ਜੀ, ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਬਾਂਹ ਰੈਡੀ ਹੋ ਜਾਂਦੀ ਹੈ। ਕਟਾਈ ਕੀਤੀ ਹੋਵੇ ਸਹੀ, ਇਸ ਤਰ੍ਹਾਂ ਸਿਲਾਈ ਡਿਜ਼ਾਈਨ ਫੈਂਸੀ ਲੁੱਕ ਦਾ ਬਣ ਜੂਗਾ ਡਿਜ਼ਾਈਨ ਜੀ, ਕਿਉਂਕਿ ਆਪਾਂ ਪੇਸਟੀ ਨਹੀਂ ਲਾਈ, ਕਾਟਨ ਦਾ ਕੱਪੜਾ ਵਾ ਗਰਮੀ ਵਾਲਾ। ਤੇ ਜੇ ਆਪਾਂ ਉਹਦੇ ਵਿੱਚ ਆਪਾਂ ਪੇਸਟੀ ਜਾਂ ਪੇਸਟੀ ਪੇਪਰ ਜਾਂ ਬੁਕਰਮ ਲਾ ਦਾਂਗੇ ਨਾ, ਤੇ ਉਹ ਗਰਮੀ ਦੇ ਵਿੱਚ ਫਿਰ ਘੁਟਨ ਜਿਹੀ ਮਹਿਸੂਸ ਕਰਦਾ, ਸਰਦੀਆਂ ਤੇ ਚੱਲ ਜਾਂਦਾ ਜੀ ਹਜੇ। ਇੱਥੇ ਆਪਣਾ ਆ ਗਿਆ ਸੈਂਟਰ, ਆਪਾਂ ਚੱਕ ਕੇ ਮਸ਼ੀਨ ਇਸ ਤਰ੍ਹਾਂ ਰੱਖਾਂਗੇ ਤਾਂ ਕਿ ਜਿਹੜਾ ਆਪਣਾ ਡਿਜ਼ਾਈਨ ਪਾਇਆ ਉਹ ਆਪਣਾ ਸ਼ੋਅ ਹੋਵੇ ਜੀ। ਲਓ ਜੀ, ਸਾਰੇ ਆਪਾਂ ਵਾਲ ਵਗੈਰਾ ਚੈੱਕ ਕਰਕੇ ਥੱਲੇ ਜਿਹੜੇ ਥੱਲੜੇ ਪਾਸੇ ਕਮੀਜ਼ ਬਾਂਹ ਦੇ ਵਾਲ ਨਾ ਪੈਣ। ਇਸੇ ਤਰ੍ਹਾਂ ਤੁਸੀਂ ਘੇਰੇ ਦਾ ਡਿਜ਼ਾਈਨ ਤਿਆਰ ਕਰ ਸਕਦੇ ਆ ਜੀ, ਘੇਰੇ ਦਾ ਡਿਜ਼ਾਈਨ ਵੀ ਇਸੇ ਤਰ੍ਹਾਂ ਬਣ ਜੂਗਾ। ਸਿਲਾਈ ਕਰਤੀ ਆਪਾਂ ਕੰਪਲੀਟ। ਹੁਣ ਆਪਾਂ ਤੁਹਾਨੂੰ ਕੱਟ ਕੇ ਧਾਗਾ ਦਿਖਾਉਣੇ ਆ। ਲਓ ਜੀ, ਬਾਂਹ ਦਾ ਆਪਣਾ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ। ਤੇ ਇਹ ਜਿਹੜਾ ਆਪਾਂ ਵਿਚਾਲੇ ਆਹ ਟੱਕ ਲਾਇਆ ਜੀ, ਤੁਸੀਂ ਇਹ ਵਿਚਾਲਿਓਂ ਘੱਟ ਵੀ ਕਰ ਸਕਦੇ ਆ, ਕਫ ਵਾਲੇ ਟਾਈਪ ਬਾਂਹ ਬਣ ਜੂਗੀ। ਇੱਧਰ ਵੀ ਚੈੱਕ ਕਰੋ ਜੀ, ਆਪਣੇ ਪੂਰਾ ਵਲ ਨਹੀਂ ਪਿਆਗਾ ਬਾਂਹ ਦੇ ਵਿੱਚ। ਤੇ ਇਸੇ ਤਰ੍ਹਾਂ ਕਰਕੇ ਇਹ ਬਾਹਾਂ ਬਣ ਜਾਣਗੀਆਂ। ਆਹ ਬਣ ਗਈ ਜੀ, ਆਪਾਂ ਦੂਜੀ ਵੀ ਆਪਣੀ ਰੈਡੀ ਹੋ ਗਈ ਹੈ। ਲਓ ਜੀ, ਲਓ ਜੀ, ਆਪਾਂ ਦੋਵੇਂ ਬਾਹਾਂ ਇਸ ਤਰ੍ਹਾਂ ਰੈਡੀ ਕਰ ਲਈਆਂ। ਤੁਸੀਂ ਇਹ ਕਟਾਈ ਗਲਾਈ ਨੂੰ ਇਸ ਤਰ੍ਹਾਂ ਵੀ ਪਾ ਸਕਦੇ ਆ ਜੀ, ਜਿਵੇਂ ਮਰਜ਼ੀ ਡਿਜ਼ਾਈਨ ਬਣਾ ਲਿਓ, ਇਸੇ ਤਰ੍ਹਾਂ ਪੌਂਚਿਆਂ ਤੇ ਡਿਜ਼ਾਈਨ ਬਣ ਜੂਗਾ। ਤੁਸੀਂ ਅੱਡ ਦੀ ਟਾਕੀ ਨਾਲ ਵੀ ਲਾ ਸਕਦੇ ਆ, ਜਿਵੇਂ ਮੈਚਿੰਗ ਸੂਟ ਤੁਸੀਂ ਨਾਲ ਦੀ ਟਾਕੀ ਨਾਲ ਵੀ ਲਾ ਸਕਦੇ ਆ, ਜਾਂ ਇਸ ਤਰ੍ਹਾਂ ਦੀ ਵੀ ਕੋਈ ਹੋਰ ਕਲਰ ਆ, ਭਾਵੇਂ ਤੁਹਾਡਾ ਮੈਚਿੰਗ ਸੂਟ ਨਹੀਂਗਾ, ਫਿਰ ਵੀ ਤੁਸੀਂ ਇਹ ਡਿਜ਼ਾਈਨ ਰੈਡੀ ਕਰ ਸਕਦੇ ਆ। ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਨੇ ਆ ਜੀ। ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਿਆ, ਪ੍ਰੈਸ ਕਰਕੇ ਇਦੋਂ ਵੀ ਵਧੀਆ ਤੇ ਸ਼ਾਈਨਿੰਗ ਆ ਜਾਊਗੀ, ਕਿਉਂਕਿ ਕਾਟਨ ਦਾ ਕੱਪੜਾ ਜੀ ਜੀ ਵੈਸੇ ਤਾਂ ਪਲੇਨ ਸਲਵਾਰਾਂ ਨਾਲ ਨਾ ਜਿਹੜੇ ਚਾਰ ਪੰਜ ਸੌ ਦੇ ਸੂਟ ਹੁੰਦੇ, ਇਹਨਾਂ ਦਾ ਪਲੇਨ ਸਲਵਾਰ ਨਾਲ ਇੱਕ ਕੱਪੜਾ ਚੰਗਾ ਹੁੰਦਾ, ਇੱਕ ਮਾੜਾ ਹੁੰਦਾ। ਸਲਵਾਰ ਦਾ ਕੱਪੜਾ ਥੋੜ੍ਹਾ ਜਿਹਾ ਹੈ ਤਾਂ ਕਾਟਨ ਦਾ, ਪਰ ਹੈ ਥੋੜ੍ਹਾ ਜਿਹਾ ਮਾੜਾ। ਤੇ ਇਸ ਤਰ੍ਹਾਂ ਵੀ ਪਤਲਾ ਹੈ ਵੀ ਵਧੀਆ ਊਂ ਤਾਂ ਬਣ ਗਿਆ, ਤੇ ਪਰ ਇਹ ਵੀ ਸਿਲਾਈ ਕਰਨ ਵੇਲੇ ਥੋੜ੍ਹੀ ਜਿਹੀ ਪ੍ਰੋਬਲਮ ਕ੍ਰੀਏਟ ਕਰਦਾ ਵਾ। ਲਓ ਜੀ, ਇਸ ਤਰ੍ਹਾਂ ਨਿਊ ਲੁੱਕ ਦਾ ਬਾਂਹ ਦਾ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ ਜੀ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜਰੂਰ ਕਮੈਂਟ ਕਰਕੇ ਦੱਸਿਓ। ਜੇ ਵਧੀਆ ਮੇਰੀ ਵੀਡੀਓ ਲੱਗੀ ਤਾਂ ਲਾਇਕ ਸ਼ੇਅਰ ਜਰੂਰ ਕਰ ਦਿਓ। Thank you for watching my video.